ਭਾਜੀ, ਇਹ ਵੇਖੋ ਕਿਦਾਂ ਦੀਆਂ ਗੱਲਾਂ ਕਰਨ ਡਈ ਆ। ਜਿਹੜੀ ਸਾਡੀ ਨਹੀਂ ਬਣੀ, ਉਹ ਹੋਰ ਕਿਸੇ ਦੀ ਕੀ ਬਣੂਗੀ? ਉਹ ਸ਼ਰਾ ਸਾਰੀ ਉਹ ਉਹ ਭਾਜੀ, ਸਰਾ ਸਾਰੀ ਉਹਦੇ ਨਾਲ ਰਲਿਆ ਵਾ ਜੋ ਬੰਦੇ ਉਧਰ ਵੇਖ।
ਐਂਡ ਵਨ।
ਲਾ ਜੇ ਉਹ ਗੱਲਾਂ ਨਾ ਕੀਤੀਆਂ ਹੁੰਦੀਆਂ ਨਾ, ਤੇ ਆਹ ਦਿਨ ਨਾ ਵੇਖਣੇ ਪੈਂਦੇ। ਆ ਗਈ ਮੈਂ ਉਹਦੇ।
ਐਂਡ ਵਨ।
ਆਹ ਨਹੀਂ, ਸਮਝਾਉਣੀ ਤੇ ਹੈਗੀ ਆ, ਪਰ ਤੁਹਾਨੂੰ ਵੀ ਪਤਾ ਵਾ ਹੱਥ ਕਿੱਦਾਂ ਛੁੱਟੇ।
ਫਿਰ ਕੱਟ ਲਾ ਕੇ ਕਰਨਾ ਨਾ ਲੈ ਆਉਂਦੇ ਆ। ਤੇ ਜਿਹੜੀ ਗੱਡੀ ਦੇਣੀ ਆ ਨਾ, ਉੱਨੀ ਲੱਖ ਦੀ ਗੱਡੀ ਆ। ਵਿਆਹ ਜਿਹੜੀ ਹੁਣ ਆਉਂਦੀ ਆ ਸਕਾਰਪੀਓ, ਉਹ ਦੇਣੀ ਉਹ ਗੱਡੀ।
ਹੁਣ- Two one.
ਆਇਆ ਮੈਂ ਇੱਕ ਇੱਧਰ ਆ ਨਾ। ਜੋਤ ਪੁੱਤ, ਤੈਨੂੰ ਮੈਂ ਕੀ ਦੱਸਾਂ ਸਕਦਾ, ਇਹ ਜਿਹਦੇ ਕੋਲ ਪੈਸੇ ਚਾਰ ਹੋਣ ਉਹ ਹੀ ਕਰ ਸਕਦਾ ਵਾ। ਆ ਤੇ ਲੱਲੀ ਛੱਲੀ ਤੇ ਇਦਾਂ ਹੀ ਵਿਆਹ ਵਿਊ ਕਰ ਦਿੰਦੇ ਆ ਵੀ ਗਲੋਂ ਲਾਤਾ।
ਹਾਂਜੀ।
ਤੇ ਕਈ ਉਹਨਾਂ ਚਲੋ ਸਰੋਪਿਆਂ ਨੂੰ ਮਿਲਣੀਆਂ ਕਰਦੇ ਹੀ ਆ, ਪਰ ਦਾਜ ਦਾ ਟਰੱਕ ਆ ਜਾਂਦਾ ਨਾ ਫਿਰ ਉਧਰੋਂ।
ਨਹੀਂ, ਮੈਂ ਕਰਦੀ ਆ ਨਾ ਅੱਗੇ।
ਨਹੀਂ, ਗਾੜੀ ਖਲੋ ਕਰ ਤੂੰ, ਮੈਂ ਹੋਰ ਕਰਨੀ
ਅੱਗੇ ਹੀ ਕਰਨਾ ਵਾ।
Two one.
Mummy, ਤੁਸੀਂ ਦੂਰ ਕਿਉਂ ਜਾਣਾ ਵਾ? ਮੈਨੂੰ ਇੰਨਾ ਸਮਾਨ ਦਿੱਤਾ, ਨਾਲੇ ਅੱਠ ਲੱਖ ਦਾ ਚੈੱਕ ਦਿੱਤਾ।
ਚਲੋ ਮੈਂ
ਤਾਂ ਗੱਲ ਵਾ।
ਕਿੰਨੀ ਗੱਲ ਸੀ?
ਤੁਸੀਂ ਕਿਉਂ ਤੁਸੀਂ ਕਿਉਂ ਮੰਮੀ ਬਹੁਤਾ ਦੂਰ ਨਾ ਜਾਓ? ਤੁਸੀਂ ਕਿਉਂ ਮੰਮੀ ਬਹੁਤਾ ਦੂਰ ਨਾ ਜਾਓ? ਤੁਸੀਂ ਨਹੀਂ ਕੀਤਾ ਮੇਰੇ ਵਾਸਤੇ? ਸਾਰੀਆਂ ਚੀਜ਼ਾਂ ਦੇ ਕੇ ਵੀ ਮੈਨੂੰ ਨਾਲ ਅੱਠ ਲੱਖ ਦਾ ਚੈੱਕ ਦਿੱਤਾ ਸੀ।
ਇਦਾਂ ਹੀ ਆ।
ਤੁਸੀਂ ਨਹੀਂ ਮਿਲਣੀਆਂ ਕੀਤੀਆਂ, ਸਾਰਿਆਂ ਦੀਆਂ ਮਿਲਣੀਆਂ ਕੀਤੀਆਂ। ਇੰਨਾ ਤੁਸੀਂ ਸੋਨਾ ਪਾਇਆ, ਅੱਠ ਲੱਖ ਰੁਪਈਆ ਵੀ ਨਾਲ ਦਿੱਤਾ।
ਥਾਇਰਾਇਡ ਮੇਰੇ ਕੋ ਕਢਾ ਲੈ।
ਵੱਡੀ ਗੱਡੀ ਦਿੱਤੀ, ਗੱਡੀ ਨਹੀਂ ਦਿੱਤੀ।
ਹੈ ਭੈਣ ਜੀ, ਕਿਤੇ ਮੁੱਕੀਆਂ ਮਾਰ ਮੈਂ ਤੁਹਾਡਾ।
ਤੇਲ ਪਾਉਂਦਾ।
ਚਲੋ ਭਾਜੀ, ਚਲੋ ਭਾਜੀ, ਚਲੋ।
Two one.
ਚਲੋ ਬੈਠਣ ਜਾ।
Two one. Two one.
ਪੁੱਤ, ਤੇਰੀ ਗੱਲ ਨਾਲ ਤੇ ਮੈਂ ਸਹਿਮਤ ਵਾਂ, ਪਰ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਆਪੇ ਹਿਸਾਬ ਲਾ ਲਾ, ਤੀਹ ਸਾਲ ਹੋ ਗਏ ਆ, ਮੇਰੇ ਪਿਓ ਨੇ ਨਾ।
Two one.
ਜੋਤ, ਤੇਰੀ ਗੱਲ ਨਾਲ ਮੈਂ ਸਹਿਮਤ ਹਾਂ।
ਚੱਲ ਜਾਣਾ, ਬਹਿਣਾ ਖਲੋਣਾ ਕੀ ਕਰਨਾ?
Two one.
ਲਓ ਭਾਬੀ ਜੀ, ਫੜੋ ਚਾਹ।
ਨਮਸਤੇ।
ਭਾਬੀ ਮੈਨੂੰ Two one.
ਲੈ ਹੋਰ ਗੱਲ ਆਈ।
ਤੇ ਕਰੋ ਗੱਲ ਫਿਰ।
Two one.
ਆ ਲਓ ਭਾਬੀ ਚਾਹ। ਕੀ ਹੋ ਗਿਆ ਯਾਰ? ਲਓ ਜੀ, ਸਾਰੇ ਜਣੇ ਚਾਹ ਪੀਓ।
ਬੋਲਦੇ ਨਹੀਂ।
ਹੂੰ।
ਮੈਂ ਤੁਹਾਨੂੰ ਇੱਕ ਗੱਲ ਨਾ ਪੁੱਛਾਂ?
ਨਹੀਂ, ਸ਼ੁਰੂ ਇੱਥੋਂ ਕਰੋ ਸਿੱਧਾ ਯਾਰ।
ਟਾਈਮ ਨਾਲ ਆਪਣੇ ਪੈਰ ਸੰਭਲ ਲਿਓ, ਉਹ ਨਾ ਹੋਏ ਮੁੜ ਕੇ ਕੋਈ ਗੱਲਬਾਤ ਹੋ ਜੇ। ਤੇ ਦੂਜੀ ਗੱਲ ਰਹੀ ਇਹ ਵਾਲੀ, ਕੱਟਿਓ, ਕਿਹੜੀ ਗੱਲ?
<laughs>
ਚੰਗਾ ਆ ਸੀਨ ਸਾਰਾ ਹੋ ਜਾਂਦਾ ਸੀ। ਲੱਗੀ ਮੇਰੇ ਪੇਕਿਆਂ ਨੇ ਵੀ ਨਹੀਂ ਕੁਝ ਦਿੱਤਾ। ਜੇ ਤੇਰੇ ਪੇਕੇ ਭੁੱਖੇ ਹੀ ਆ, ਜਿਹੜੀ ਸਾਡੇ ਪੱਲੇ ਪਾਤੀ ਆ, ਇਹਦੇ ਵੀ ਗਾੜੀ ਭੁੱਖੇ ਹੀ ਆ।
ਤਾਂ ਹੀ ਤੇ ਮੈਂ ਸੁਣਾਈਆਂ ਸੀ, ਮੈਂ ਕਿਹਾ ਆਪੇ ਇਹਦੇ ਕੰਨ ਖੋਲ ਜਾਣਗੇ, ਜਾ ਕੇ ਘਰ ਗੱਲ ਤੇ ਕਰੂਗੀ ਮਾਂ ਨਾਲ ਵੀ ਵੀ ਸੱਸ ਇਦਾਂ ਕਹਿੰਦੀ ਸੀ ਦੇ ਕੇ ਕੀ ਤੂੰ
ਦੇਖੇਂਗੀ।
ਨਹੀਂ ਕੁੜੀ ਨੂੰ ਦੇ ਕੇ ਕੀ ਤੋਰੇ ਵੀ ਉਦੋਂ ਤਾਂ ਆਉਂਦੀ ਹੁੰਦੀ ਸੀ ਪਰਸ ਪਾ ਕੇ, ਉਹਨਾਂ ਨੇ ਆ ਵੀ ਦੇਣਾ ਤੇ ਉਹਨਾਂ ਨੇ ਆ ਵੀ ਦੇਣਾ, ਤਾਂ ਹੁਣ ਕੀ ਦਿੱਤਾ ਸਵਾ?
ਸਖਤੀ ਨਾਲ।
ਸਖਤੀ ਨਾਲ।
ਮਤਲਬ ਜਾਂ ਗੁੱਸੇ ਨਾਲ।
ਹੂੰ
ਦੋ ਇੱਕ।
ਮੰਮੀ
ਕੀ ਕੀਤਾ? ਨੌਕਰੀ ਵੀ ਮੁੰਡਾ ਕਰਦਾ ਸੀ, ਪਿਆਲੀ ਬੰਨਾ ਵੀ ਹੈਗਾ ਸੀ, ਤੇ ਮੈਂ ਉੱਥੇ ਕੀ ਨੱਕ ਦਿੰਦੀ? ਮੈਨੂੰ ਤਾਂ ਸ਼ਰਮ ਆਉਂਦੀ ਸੀ। ਤੂੰ ਭੰ- ਭੰਗੜਾ।
ਦੋ ਇੱਕ।
ਹੈਲੋ।
ਇੱਕ ਮਿੰਟ, ਚਲੋ।
ਹੁਣ ਦੁਬਾਰਾ ਤੇ ਕਰੇ।
ਤਿੰਨ ਇੱਕ।
ਹੈਲੋ।
ਇਹ ਗੱਲ ਕਹਿੰਦੇ ਬਾਰ-ਬਾਰ।
ਅੱਛਾ ਚਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਭਾਈ ਤੇਰਾ ਤੇਰਾ ਇੱਧਰ ਇੱਕ
ਇੱਕ ਗੱਲ ਹੋਰ ਕਹਿ।
ਨਾ।
ਠੀਕ ਆ।
ਕੀ ਪਤਾ ਭਾਜੀ ਨੂੰ ਨਾ ਹੀ ਪਤਾ ਹੋਵੇ ਕਿਹੜੇ ਕੰਮ ਦਾ, ਤੇ ਭੈਣ ਜੀ ਹੁਣੀ ਦੇ ਆਪਣੇ ਮਨੋਂ ਹੀ ਕਹਿੰਦੇ ਹੁਣ ਮੈਨੂੰ ਗੱਡੀ।
ਇੱਕ।
ਲੈ ਦੱਸ, ਮੈਨੂੰ ਤੇ ਲੱਗਾ ਸੀ ਕਿ ਚੱਲ ਸਿਆਣਾ ਬੰਦਾ ਉਹ, ਨਹੀਂ ਯਾਰ ਬ੍ਰੇਕ ਵੱਜ ਗਈ।
ਫਿਰ ਕੱਟ ਲਾ ਕੇ ਕਰਨਾ ਨਾ ਲੈ ਆਉਂਦੇ ਆ। ਤੇ ਜਿਹੜੀ ਗੱਡੀ ਦੇਣੀ ਆ ਨਾ, ਉੱਨੀ ਲੱਖ ਦੀ ਗੱਡੀ ਆ, ਵਿਆਹ ਜਿਹੜੀ ਹੁਣ ਆਉਂਦੀ ਆ ਸਕਾਰਪੀਓ, ਉਹ ਦੇਣੀ ਉਹ ਗੱਡੀ।
ਹੁਣ-
ਆਇਆ ਮੈਂ ਕਿ ਇੱਧਰ ਆ ਨਾ।
ਦੋ ਇੱਕ।
ਜੋਤ ਪੁੱਤ, ਤੈਨੂੰ ਮੈਂ ਕੀ ਦੱਸਾਂ ਸਕਦਾ ਇਹ ਜਿਹਦੇ ਕੋਲ ਪੈਸੇ ਚਾਰ ਹੋਣ ਉਹ ਹੀ ਕਰ ਸਕਦਾ ਵਾ। ਆ ਤੇ ਲੱਲੀ ਛੱਲੀ ਤੇ ਇਦਾਂ ਹੀ ਵਿਆਹ ਵਿਊ ਕਰ ਦਿੰਦੇ ਆ ਵੀ ਗਲੋਂ ਲਾਤਾ।
ਹਾਂਜੀ।
ਤੇ ਕਈ ਉਹਨਾਂ ਚਲੋ ਸਰੋਪਿਆਂ ਨੂੰ ਮਿਲਣੀਆਂ ਕਰਦੇ ਹੀ ਆ, ਪਰ ਦਾਜ ਦਾ ਟਰੱਕ ਆ ਜਾਂਦਾ ਨਾ ਫਿਰ ਉਧਰੋਂ।
ਨਹੀਂ, ਮੈਂ ਕਰਦੀ ਆ ਨਾ।
ਨਹੀਂ, ਗਾੜੀ ਖਲੋ ਕਰ ਤੂੰ, ਮੈਂ ਹੋਰ ਕਰਨੀ
ਅੱਗੇ ਹੀ ਕਰਨਾ ਵਾ।
ਦੋ ਇੱਕ।
ਮੰਮੀ ਤੁਸੀਂ ਦੂਰ ਕਿਉਂ ਜਾਣਾ ਵਾ? ਮੈਨੂੰ ਇੰਨਾ ਸਮਾਨ ਦਿੱਤਾ, ਨਾਲੇ ਅੱਠ ਲੱਖ ਦਾ ਚੈੱਕ ਦਿੱਤਾ।
ਚਲੋ
ਇਹ ਤਾਂ ਗੱਲ ਵਾ।
ਕਿੰਨੀ ਗੱਲ ਦੱਸੀ?
ਤੁਸੀਂ ਕਿਉਂ ਤੁਸੀਂ ਕਿਉਂ ਮੰਮੀ ਬਹੁਤਾ ਦੂਰ ਨਾ ਜਾਓ, ਤੁਸੀਂ ਕਿਉਂ ਮੰਮੀ ਬਹੁਤਾ ਦੂਰ ਨਾ ਜਾਓ, ਤੁਸੀਂ ਨਹੀਂ ਕੀਤਾ ਮੇਰੇ ਵਾਸਤੇ? ਸਾਰੀਆਂ ਚੀਜ਼ਾਂ ਦੇ ਕੇ ਵੀ ਮੈਨੂੰ ਨਾਲ ਅੱਠ ਲੱਖ ਦਾ ਚੈੱਕ ਦਿੱਤਾ ਸੀ।
ਇਦਾਂ ਹੀ ਆ।
ਤੁਸੀਂ ਨਹੀਂ ਮਿਲਣੀਆਂ ਕੀਤੀਆਂ, ਸਾਰਿਆਂ ਦੀ ਮਿਲਣੀਆਂ ਕੀਤੀਆਂ, ਇੰਨਾ ਤੁਸੀਂ ਸੋਨਾ ਪਾਇਆ, ਅੱਠ ਲੱਖ ਰੁਪਈਆ ਵੀ ਨਾਲ ਦਿੱਤਾ।
ਥਾਇਰਾਇਡ ਮੇਰੇ ਕੋ ਕਢਾ ਲੈ।
ਵੱਡੀ ਗੱਡੀ ਦਿੱਤੀ, ਗੱਡੀ ਨਹੀਂ ਦਿੱਤੀ।
ਹੈ ਭੈਣ ਜੀ, ਕਿਤੇ ਮੁੱਕੀਆਂ ਮਾਰ ਮਾਰ ਤੁਹਾਡਾ।
ਤੇਲ ਪਾਉਂਦਾ ਸੀ।
ਚਲੋ ਭਾਜੀ, ਚਲੋ ਭਾਜੀ, ਚਲੋ।
ਦੋ ਇੱਕ।
ਚਲੋ ਬੈਠਣ ਜਾ।
Two one two one.
ਪੁੱਤ, ਤੇਰੀ ਗੱਲ ਨਾਲ ਤੇ ਮੈਂ ਸਹਿਮਤ ਵਾਂ, ਪਰ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਆਪੇ ਹਿਸਾਬ ਲਾ ਲਾ, ਤੀਹ ਸਾਲ ਹੋ ਗਏ ਆ, ਮੇਰੇ ਪਿਓ ਨੇ ਨਾ।
Two one.
ਜੋਤ, ਤੇਰੀ ਗੱਲ ਨਾਲ ਮੈਂ ਸਹਿਮਤ ਹਾਂ।
ਚੱਲ ਜਾਣਾ, ਬਹਿਣਾ ਖਲੋਣਾ ਕੀ ਕਰਨਾ?
Two one.
ਲਓ ਚਾਹ ਵੀ ਆਈ।
ਲਓ ਭਾਬੀ ਜੀ, ਫੜੋ ਚਾਹ।
ਭਾਬੀ ਮੈਨੂੰ
Two one.
ਲੈ ਹੋਰ ਗੱਲ ਆਈ।
ਤੇ ਕਰੋ ਗੱਲ ਫਿਰ।
Two one.
ਆ ਲਓ ਭਾਬੀ ਚਾਹ। ਕੀ ਹੋ ਗਿਆ ਯਾਰ? ਲਓ ਜੀ ਸਾਰੇ ਜਣੇ ਚਾਹ ਪੀਏ।
ਕੱਪ ਹੋਰ ਇੱਧਰ।
ਬੋਲਦੇ ਨਹੀਂ।
ਹੂੰ।
ਮੈਂ ਤੁਹਾਨੂੰ ਇੱਕ ਗੱਲ ਨਾ ਪੁੱਛਾਂ?
ਨਹੀਂ, ਸ਼ੁਰੂ ਇੱਥੋਂ ਕਰੋ ਸਿੱਧਾ ਹੀ।
ਟਾਈਮ ਨਾਲ ਆਪਣੇ ਪੈਰ ਸੰਭਲ ਲਿਓ, ਉਹ ਨਾ ਹੋਏ ਮੁੜ ਕੇ ਕੋਈ ਗੱਲਬਾਤ ਹੋ ਜੇ। ਤੇ ਦੂਜੀ ਗੱਲ ਰਹੀ ਇਹ ਵਾਲੀ, ਕੱਟਿਓ, ਕਿਹੜੀ ਗੱਲ?
ਚੰਗਾ ਆ ਸੀਨ ਸਾਰਾ ਹੋ ਜਾਂਦਾ ਸੀ। ਲੱਗੀ ਮੇਰੇ ਪੇਕਿਆਂ ਨੇ ਵੀ ਨਹੀਂ ਕੁਝ ਦਿੱਤਾ। ਜੇ ਤੇਰੇ ਪੇਕੇ ਭੁੱਖੇ ਸੀ, ਆ ਜਿਹੜੀ ਸਾਡੇ ਪੱਲੇ ਪਾਤੀ ਆ, ਇਹਦੇ ਵੀ ਗਾੜੀ ਭੁੱਖੇ ਹੀ ਆ।
ਤਾਂ ਹੀ ਤੇ ਮੈਂ ਸੁਣਾਈਆਂ ਸੀ, ਮੈਂ ਕਿਹਾ ਆਪੇ ਇਹਦੇ ਕੰਨ ਖੋਲ ਜਾਣਗੇ, ਜਾ ਕੇ ਘਰ ਗੱਲ ਤੇ ਕਰੂਗੀ ਮਾਂ ਨਾਲ ਵੀ ਵੀ ਸੱਸ ਇਦਾਂ ਕਹਿੰਦੀ ਸੀ ਦੇ ਕੇ ਕੀ ਤੂੰ
ਦੇਖੇਂਗੀ।
ਨਹੀਂ, ਕੁੜੀ ਨੂੰ ਦੇ ਕੇ ਕੀ ਤੋਰ ਵੀ ਉਦੋਂ ਤਾਂ ਆਉਂਦੀ ਹੁੰਦੀ ਸੀ ਪਰਸ ਪਾ ਕੇ, ਉਹਨਾਂ ਨੇ ਆ ਵੀ ਦੇਣਾ ਤੇ ਉਹਨਾਂ ਨੇ ਆ ਵੀ ਦੇਣਾ, ਤਾਂ ਹੁਣ ਕੀ ਦਿੱਤਾ ਸਵਾ?
ਸਖਤੀ ਨਾਲ।
ਸਖਤੀ ਨਾਲ।
ਮਤਲਬ ਜਾਂ ਗੁੱਸੇ ਨਾਲ।
ਹੂੰ।
Two one.
Mummy.
ਕੀ ਕੀਤਾ? ਨੌਕਰੀ ਵੀ ਮੁੰਡਾ ਕਰਦਾ ਸੀ, ਪਿਆਲੀ ਬੰਨਾ ਵੀ ਹੈਗਾ ਸੀ, ਤੇ ਮੈਂ ਉੱਥੇ ਕੀ ਨੱਕ ਦਿੰਦੀ? ਮੈਨੂੰ ਤਾਂ ਸ਼ਰਮ ਆਉਂਦੀ ਸੀ ਤੂੰ ਭੰ- ਭੰਗੜਾ।
Two one.
Hello.
ਇੱਕ ਮਿੰਟ, ਚਲੋ।
ਹੁਣ ਦੁਬਾਰਾ ਤੇ ਕਰੇ।
Three one.
Hello.
ਇਹ ਗੱਲ ਕਹਿੰਦੇ ਬਾਰ-ਬਾਰ।
ਅੱਛਾ, ਚਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਭਾਈ ਦਾ ਤੇਰਾ ਇੱਕ
ਇੱਕ ਗੱਲ ਹੋਰ ਕਹਿ।
ਨਾ।
ਠੀਕ ਆ।
ਕੀ ਪਤਾ ਭਾਜੀ ਨੂੰ ਨਾ ਹੀ ਪਤਾ ਹੋਵੇ ਕਿਹੜੇ ਕੰਮ ਦਾ, ਤੇ ਭੈਣ ਜੀ ਹੁਣੀ ਦੇ ਆਪਣੇ ਮਨੋਂ ਹੀ ਕਹਿੰਦੇ ਹੁਣ ਮੈਨੂੰ ਗੱਡੀ।
ਵਨ।
ਲੈ ਦੱਸ, ਮੈਨੂੰ ਤੇ ਲੱਗਾ ਸੀ ਕਿ ਚੱਲ ਸਿਆਣਾ ਬੰਦਾ ਉਹ, ਨਹੀਂ ਯਾਰ, ਬ੍ਰੇਕ ਵੱਜ ਗਈ।
ਪਰ ਤੁਹਾਨੂੰ ਵੀ ਪਤਾ ਵਾ।